ਆਈਪੀਐਸ ਗੌਰਵ ਤੁਰਾ, ਐਸਐਸਪੀ ਸਾਹਿਬ kapurthala ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ kapurthala ਜ਼ਿਲ੍ਹੇ ਦੇ ਵਿੱਚ ਲੁੱਟ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਵਿਅਕਤੀਆਂ ਨੂੰ ਕਾਬੂ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਗਈ। ਇਸ ਮਾਮਲੇ ਦੀ ਸਫਲਤਾ ਉੱਚ ਅਧਿਕਾਰੀਆਂ ਦੇ ਦਿਸ਼ਾ ਨਿਰਦੇਸ਼ ਹੇਠ ਕੀਤੀ ਗਈ। ਇਸ ਮਾਮਲੇ ਨੂੰ ਬਿਆਨ ਕਰਦਿਆਂ ਹੋਇਆਂ ਦੱਸਿਆ ਗਿਆ ਹੈ ਕਿ ਥਾਣਾ ਸਦਰ kapurthala ਵਿਖੇ ਝੂਠੀ ਇਤਲਾਹ ਦੇ ਤਹਿਤ ਮਾਮਲਾ ਦਰਜ ਕਰਵਾਉਣ ਵਾਲੇ ਵਿਅਕਤੀ ਸ਼ਿਵ ਕੁਮਾਰ kapurthala ਜ਼ਿਲ੍ਹਾ ਪਾਸੇ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਗਈ ਤਾਂ ਸ਼ਿਵ ਕੁਮਾਰ ਨੇ ਮੰਨਿਆ ਕਿ ਉਸ ਦੇ ਸਿਰ ਕਰੀਬ ਇੱਕ ਲੱਖ ਪੰਜਾਹ ਹਜ਼ਾਰ ਰੁਪਏ ਦਾ ਕਰਜ਼ਾ ਸੀ, ਜਿਸ ਕਰਕੇ ਉਸ ਦੇ ਮਨ ਦੇ ਵਿੱਚ ਬੇਈਮਾਨੀ ਅਤੇ ਲਾਲਚ ਆ ਗਿਆ। ਉਸਨੇ ਪੈਸਿਆਂ ਵਾਲਾ ਬੈਗ ਆਪ ਹੀ ਆਲੂਆਂ ਵਾਲੇ ਖੇਤ ਦੀਆਂ ਵੇਲਾਂ ਦੇ ਵਿੱਚ ਛੁਪਾ ਕੇ ਆਪ ਹੀ ਆਪਣੇ ਸੀਨੀਅਰ ਅਫਸਰ ਨੂੰ ਝੂਠਾ ਟੈਲੀਫੋਨ ਕਰ ਦਿੱਤਾ। ਉਸ ਪਾਸੋਂ ਬੈਂਕ ਦੀਆਂ ਕਿਸ਼ਤਾਂ ਵਾਲਾ ਪੈਸਿਆਂ ਵਾਲਾ ਬੈਗ ਦੇ ਮੋਟਰਸਾਈਕਲ ਸਵਾਰ ਲੜਕੇ ਖੋਹ ਕੇ ਲੈ ਗਏ ਨੇ, ਜਿਸ ਉੱਤੇ ਇੰਚਾਰਜ ਸੀਆਈਏ ਸਟਾਫ ਅਤੇ ਉਸ ਦੀ ਟੀਮ ਵੱਲੋਂ ਆਲੂਆਂ ਦੇ ਖੇਤਾਂ ਦੇ ਵਿੱਚ ਸ਼ਿਵ ਕੁਮਾਰ ਉਕਤ ਵੱਲੋਂ ਲੁਕੋ ਛੁਪੋ ਕੇ ਰੱਖਿਆ ਪੈਸਿਆਂ ਵਾਲਾ ਬੈਗ ਬਰਾਮਦ ਕਰਕੇ ਵਿਚਲੀ ਰਕਮ ਇੱਕ ਲੱਖ ਨੱਬੇ ਹਜ਼ਾਰ ਰੁਪਏ, ਇੱਕ ਫਿੰਗਰ ਮਸ਼ੀਨ, ਇੱਕ ਮੋਬਾਈਲ ਟੈਬ ਬਰਾਮਦ ਕੀਤਾ ਜਾ ਚੁੱਕਿਆ ਹੈ।
ਹਾਂਜੀ, ਮਾਨਯੋਗ ਐਸਐਸਪੀ ਸਾਹਿਬ kapurthala ਸ਼੍ਰੀ ਗੌਰਵ ਤੁਰਾ ਜੀ ਆਈਪੀਐਸ ਤੇ ਐਸਪੀਡੀ ਸਾਹਿਬ ਸ਼੍ਰੀ ਸਰਬਜੀਤ ਰਾਏ ਸਾਹਿਬ ਦੀ ਯੋਗ ਅ, ਰਹਿਨੁਮਾਈ ਹੇਠ ਸਾਨੂੰ kapurthala police ਨੂੰ ਇੱਕ ਫੇਕ ਇਨਫੋਰਮੇਸ਼ਨ ਦੇ ਉੱਤੇ ਜਿਹੜਾ ਖੋਹ ਦਾ ਪਰਚਾ ਦਰਜ ਕਰਾਇਆ ਗਿਆ ਸੀ, ਉਹਨੂੰ ਸੋਲਵ ਕਰਨ ਦੇ ਵਿੱਚ ਕਾਮਯਾਬੀ ਹਾਸਲ ਹੋਈ ਹੈ। ਹੋਇਆ ਇਸ ਤਰ੍ਹਾਂ ਸੀ, ਮਿਤੀ ਵੀਹ ਬਾਰਾਂ ਚੌਵੀ ਨੂੰ ਅ, ਸਾਨੂੰ ਇਤਲਾਹ ਮਿਲੀ ਵੀ ਇੱਕ ਜਿਹੜਾ ਜੀਵਨ ਸਮਾਲ ਫਾਈਨੈਂਸ ਬੈਂਕ ਆ, ਉਹਦੇ ਕਰਮਚਾਰੀ ਨੇ ਇਤਲਾਹ ਦਿੱਤੀ ਆਪਣੇ ਸੀਨੀਅਰਸ ਨੂੰ ਫੋਨ ਕਰਕੇ ਵੀ ਉਹ ਜਦੋਂ ਡੇਲੀ ਕਲੈਕਸ਼ਨ ਕਰਕੇ ਜਾ ਰਿਹਾ ਸੀ ਤਾਂ ਕੁਝ ਦੋ ਨੌਜਵਾਨ ਅਣਪਛਾਤਿਆਂ ਨੇ ਉਹਦਾ ਪੈਸਿਆਂ ਵਾਲਾ ਕਲੈਕਸ਼ਨ ਵਾਲਾ ਬੈਗ ਖੋਹ ਲਿਆ ਤੇ ਜਿਸ ਦੇ ਉੱਤੇ ਕੇਸ ਰਜਿਸਟਰਡ ਕੀਤਾ ਗਿਆ। ਇੱਕ ਸੌ ਪਚਾਸੀ ਪੀਐਸ ਸਦਰ kapurthala ਦੇ ਵਿੱਚ ਕੇਸ ਰਜਿਸਟਰਡ ਕੀਤਾ ਗਿਆ ਤੇ ਇਹਦੀ ਅੱਗੇ ਫਰਦਰ ਇਨਵੈਸਟੀਗੇਸ਼ਨ ਤੋਰੀ ਗਈ, ਜਿਸ ਪਰ ਇਸ ਨੂੰ ਸਾਨੂੰ ਕੁਝ ਟੈਕਨੀਕਲੀ ਤੌਰ ਤੇ ਕੁਝ ਚੀਜ਼ਾਂ ਸਾਹਮਣੇ ਆਈਆਂ, ਜਿਸ ਤੇ ਸਾਡੇ ਸੀਆਈਏ ਇੰਚਾਰਜ ਨੇ ਸਰ ਜਰਨੈਲ ਸਿੰਘ ਇੰਚਾਰਜ ਸੀਆਈਏ kapurthala ਨੇ, ਇਹਨਾਂ ਦੀ ਟੀਮ ਨੇ ਇਹਨੂੰ ਸ਼ਾਮਲ ਤਫਤੀਸ਼ ਫਰਦਰ ਪੁੱਛਗਿੱਛ ਲਈ ਸ਼ਾਮਲ ਤਫਤੀਸ਼ ਕੀਤਾ ਤੇ ਇਹਨੂੰ ਥੋੜ੍ਹਾ ਜਿਹਾ ਟੈਕਨੀਕਲੀ ਤੇ ਸਖਤੀ ਦੇ ਤੌਰ ਤੇ ਪੁੱਛਗਿੱਛ ਕੀਤੀ, ਜਿਸ ਤੇ ਇਹਨੇ ਆਪ ਹੀ ਐਡਮਿਟ ਕੀਤਾ ਵੀ ਇਹ ਜਿਹੜੀ ਸਾਰੀ ਵਾਰਦਾਤ ਸੀ ਇਹਨੇ ਕਹਾਣੀ ਬਣਾਈ ਸੀ, ਸੈਲਫ ਮੇਡ ਵਾਰਦਾਤ ਸੀ, ਇਸ ਨਾਲ ਕੋਈ ਇਹੋ ਜਿਹੀ ਨਹੀਂ ਹੋਈ। ਇਸ ਦੇ ਉੱਤੇ ਡੇਢ ਲੱਖ ਰੁਪਏ ਦਾ ਕਰਜ਼ਾ ਸੀ ਜੋ ਇਹ ਮੰਨਿਆ ਆ, ਉਸ ਕਰਕੇ ਇਹਦੇ ਮਨ 'ਚ ਬੇਈਮਾਨੀ ਆ ਗਈ ਤੇ ਇਹਨੇ ਇਹ ਫੇਕ ਕਹਾਣੀ ਬਣਾ ਕੇ ਤੇ ਖੁਦ ਹੀ ਉਹ ਪੈਸੇ ਜਿਹੜੇ ਆ ਅਹ, ਹੜੱਪ ਕਰ ਲਏ ਸੀ ਤੇ ਇੱਕ ਝੂਠੀ ਐਫ ਆਈ ਆਰ ਦਰਜ ਕਰਾ ਦਿੱਤੀ।
ਇਹਦੇ ਕੋਲ ਪੈਸੇ ਰਿਕਵਰ ਹੋਏ?
ਜਿਸ ਦੇ ਉੱਤੇ ਇਹਨੂੰ ਉਹਦੇ ਵਿੱਚ ਇਹਦੀ ਅਰੈਸਟ ਪਾਈ ਗਈ ਹੈ ਤੇ ਇਹਨੂੰ ਕੋਰਟ 'ਚ ਪੇਸ਼ ਕੀਤਾ ਜਾ ਰਿਹਾ।
ਪੈਸੇ ਇਹਦੇ ਕੋਲ ਕਿੰਨੇ ਰਿਕਵਰ ਹੋਏ?
ਪੈਸੇ ਇਹਦੇ ਕੋਲੋਂ ਇੱਕ ਲੱਖ ਨੱਬੇ ਹਜ਼ਾਰ ਰੁਪਇਆ ਰਿਕਵਰ ਹੋਇਆ ਜੀ।
ਤਾਂ ਉਹ ਉਹਦੀ ਜਿਹੜੀ ਇਹਨੇ ਫਿਗਰ ਦਿੱਤੀ ਸੀ, ਉਹ ਦੋ ਤੀਹ ਦਿੱਤੀ ਸੀ?
ਹਾਂ, ਦੋ ਤੀਹ ਦਿੱਤੀ ਸੀ, ਬਾਕੀ ਇਹਨੇ
ਉਹ ਯੂਜ਼ ਕਰ ਲਿਆ।
ਜਾਇਆ ਕਰ। ਹਾਂਜੀ।
ਇਹਦੇ ਜਿਹੜਾ ਕਰਜ਼ਾ ਹੋਇਆ ਸੀਗਾ, ਉਹ ਕਿਸ ਰਿਗਾਰਡਿੰਗ ਹੋਇਆ ਹੈਗਾ? ਆਪਣੇ ਕੋਈ ਵੈਸੇ ਸੀਗੇ ਖਰਚੇ ਖੁਰਚੇ ਕੁਝ ਜ਼ਿਆਦਾ ਹੈਗਾ?
ਅਜੇ ਅਹ, ਮੁੱਢਲੀ ਤਫਤੀਸ਼ ਇਹਨੇ ਇਹੀ ਐਡਮਿਟ ਕੀਤਾ ਵੀ ਇਹਦੇ ਤੇ ਕਰਜ਼ਾ ਸੀ। ਇਹ ਫਰਦਰ ਇਹ ਤੋਂ ਕਰਦੇ ਆ ਪੁੱਛਗਿੱਛ ਵੀ ਕਾਹਦਾ ਕਰਜ਼ਾ ਸੀ, ਸੱਚ ਬੋਲਦਾ ਜਾਂ ਝੂਠ ਬੋਲਦਾ, ਜਾਂ ਉਹ ਵੀ ਇਹਨੇ ਕਹਾਣੀ ਬਣਾਈ ਹੈ, ਉਹ ਕਰਦੇ ਆ ਪੁੱਛਗਿੱਛ।
ਇਸ ਤੋਂ ਇਲਾਵਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਹੈ?
ਨਹੀਂ, ਇੱਥੇ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ, ਇਹਦਾ ਪ੍ਰੀਵੀਅਸ ਰਿਕਾਰਡ ਦੇਖਿਆ ਗਿਆ, ਕੋਈ ਅਜੇ ਕੋਈ
ਬਾਕੀ ਠੀਕ ਹੈ। ਤਾਂ ਕਿੰਨੇ ਸਾਲ ਤੋਂ EMPLOYEE ਸੀਗਾ ਇਹ?
ਇਹ ਅਜੇ ਕਰਨੀ ਹੈ ਜੀ ਪਾਰਟ ਆਫ ਇਨਵੈਸਟੀਗੇਸ਼ਨ, ਅਜੇ ਪੁੱਛਗਿੱਛ ਕਰਦੇ ਆ।
ਪੈਸਾ ਬੈਂਕ ਦਾ ਹੀ ਸੀਗਾ?
ਹਾਂਜੀ।
ਪੈਸਾ ਬੈਂਕ ਵਾਲਿਆਂ ਦਾ ਹੀ ਸੀਗਾ?
ਹਾਂ, ਬੈਂਕ ਦੀ ਜਿਹੜੀ ਡੇਲੀ ਫਾਈਨੈਂਸ ਦੀ, ਸਮਾਲ ਫਾਈਨੈਂਸ ਵਾਲੀਆਂ ਨਾ, ਉਹਨਾਂ ਦੀ ਡੇਲੀ ਕਲੈਕਸ਼ਨ ਹੀ, ਉਹਨਾਂ ਦਾ ਨੁਮਾਇੰਦਾ ਹੀ ਇਹ ਤੇ ਉਹਨਾਂ ਦਾ ਹੀ ਪੈਸਾ ਸੀ।